ਸ਼ੰਭੂ ਬਾਰਡਰ ਦਾ ਮਾਮਲਾ ਜੋ supreme court ਪਹੁੰਚਿਆ ਸੀ, ਉਸ ਮਾਮਲੇ ਦੇ ਵਿੱਚ ਅੱਜ supreme court ਨੇ ਸੁਣਵਾਈ ਕੀਤੀ ਹੈ ਤੇ ਇੱਕ ਅਹਿਮ ਫੈਸਲਾ ਸੁਣਾਇਆ ਹੈ। supreme court ਵੱਲੋਂ ਫੈਸਲਾ ਸੁਣਾਇਆ ਗਿਆ ਹੈ ਕਿ ਬਾਰਡਰ ਨੂੰ ਜੋ ਹੈ ਪਾਰਸ਼ੀਅਲ ਤੌਰ ਤੇ ਖੋਲ੍ਹਿਆ ਜਾਵੇਗਾ। ਇਹ ਬਾਰਡਰ ਐਂਬੂਲੈਂਸ, ਮਹਿਲਾਵਾਂ, ਬਜ਼ੁਰਗਾਂ ਤੇ ਵਿਦਿਆਰਥੀਆਂ ਦੇ ਲਈ ਪਾਰਸ਼ਲ ਤੌਰ ਤੇ ਖੋਲ੍ਹ ਦਿੱਤਾ ਜਾਵੇਗਾ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਦੋਵੇਂ ਪਾਸੇ ਦੀ ਇੱਕ ਇੱਕ ਲੇਨ ਖੋਲ੍ਹੀ ਜਾਵੇਗੀ ਤਾਂ ਕਿ ਔਰਤਾਂ, ਬਜ਼ੁਰਗਾਂ, ਐਂਬੂਲੈਂਸ ਨੂੰ ਕੋਈ ਵੀ ਆਵਾਜਾਈ ਦੇ ਵਿੱਚ ਸਮੱਸਿਆ ਨਾ ਆਵੇ। ਇਹ supreme court ਵੱਲੋਂ ਵੱਡਾ ਤੇ ਅਹਿਮ ਫੈਸਲਾ ਸੁਣਾਇਆ ਗਿਆ ਹੈ ਤੇ ਦੱਸ ਦਈਏ ਕਿ ਮਾਮਲੇ ਦੀ ਅਗਲੀ ਸੁਣਵਾਈ ਜੋ ਹੈ ਬਾਈ ਅਗਸਤ ਨੂੰ ਹੋਵੇਗੀ। ਹਾਲਾਂਕਿ supreme court ਨੇ ਪੰਜਾਬ ਤੇ ਹਰਿਆਣਾ ਦੇ ਡੀਜੀਪੀ ਸਮੇਤ ਮੋਹਾਲੀ, ਅੰਬਾਲਾ ਤੇ ਪਟਿਆਲਾ ਦੇ ਐਸਪੀ ਨੂੰ ਵੀ ਆਦੇਸ਼ ਦਿੱਤੇ ਨੇ। supreme court ਵੱਲੋਂ ਕਿਹਾ ਗਿਆ ਹੈ ਕਿ ਮਿਲ ਕੇ ਇੱਕ ਹਫ਼ਤੇ ਦੇ ਸਮੇਂ ਦੇ ਅੰਦਰ ਰੂਪਰੇਖਾ ਅੱਗੇ ਦੀ ਤਿਆਰ ਕੀਤੀ ਜਾਵੇ, ਅੱਗੇ ਦਾ ਪਲਾਨ ਤੇ ਰਣਨੀਤੀ ਤਿਆਰ ਕੀਤੀ ਜਾਵੇ ਕਿ ਕਿਸ ਤਰ੍ਹਾਂ ਮਾਮਲੇ ਦਾ ਨਿਪਟਾਰਾ ਕਰਨਾ ਹੈ। ਤੇ ਇਸ ਦੇ ਨਾਲ ਹੀ supreme court ਦੇ ਫੈਸਲੇ ਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਦੱਸ ਦਈਏ ਕਿ supreme court ਨੇ ਇਹ ਵੀ ਸਖਤ ਟਿੱਪਣੀ ਕੀਤੀ ਹੈ ਕਿ ਜੋ ਹਾਈਵੇ ਹੈ ਉਹ ਟਰੈਕਟਰ ਟਰਾਲੀ ਖੜੇ ਕਰਨ ਦੀ ਪਾਰਕਿੰਗ ਦੀ ਕੋਈ ਥਾਂ ਨਹੀਂ ਹੈ। supreme court ਵੱਲੋਂ ਸਖਤ ਰੁਖ ਅਪਣਾਇਆ ਗਿਆ ਹੈ ਤੇ ਇਹ ਵੀ ਜ਼ਿਕਰਯੋਗ ਹੈ ਕਿ ਜੇਕਰ ਪੰਜਾਬ ਤੇ ਹਰਿਆਣਾ ਦੇ ਅਧਿਕਾਰੀਆਂ ਦੇ ਵਿਚਾਲੇ ਸਹਿਮਤੀ ਬਣ ਜਾਂਦੀ ਹੈ, ਕੋਈ ਵਿਚਾਲੇ ਰਸਤਾ ਨਿਕਲ ਜਾਂਦਾ ਹੈ, ਤਾਂ ਅਗਲੀ ਸੁਣਵਾਈ ਦਾ ਇੰਤਜ਼ਾਰ ਕਰਨ ਦੀ ਲੋੜ ਨਹੀਂ ਪਏਗੀ। ਤੇ ਸਾਰੇ ਜੋ ਹੈ ਸੁਣਵਾਈ ਅੱਜ supreme court ਦੇ ਵਿੱਚ ਸ਼ੰਭੂ ਬਾਰਡਰ ਦੀ ਹੋਈ ਹੈ, ਜੋ ਕਿ ਲਗਭਗ ਪਿਛਲੇ ਛੇ ਮਹੀਨਿਆਂ ਤੋਂ ਬੰਦ ਪਿਆ ਸੀ। ਕਿਸਾਨਾਂ ਵੱਲੋਂ ਜੋ ਹੈ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ, ਕਿਸਾਨ ਦਿੱਲੀ ਵੱਲ ਜਾ ਰਹੇ ਸੀ ਲੇਕਿਨ ਉਸ ਦੇ ਵਿੱਚ ਅਸਫਲ ਰਹੇ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਬਾਰਡਰ ਤੇ ਮੋਰਚਾ ਲਗਾਇਆ ਗਿਆ ਸੀ ਤੇ ਵਪਾਰੀਆਂ ਨੂੰ ਤੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਅੱਜ ਸੁਣਵਾਈ ਦੇ ਵਿੱਚ supreme court ਨੇ ਅਹਿਮ ਫੈਸਲਾ ਸੁਣਾ ਦਿੱਤਾ ਹੈ ਕਿ ਜੋ ਬਾਰਡਰ ਹੈ ਉਹ ਪਾਰਸ਼ਲ ਤੌਰ ਤੇ ਖੋਲ੍ਹ ਦਿੱਤਾ ਜਾਵੇਗਾ। ਉਹਨਾਂ ਨੇ ਅਧਿਕਾਰੀਆਂ ਨੂੰ, ਡੀਐਸ ਡੀਜੀਪੀਜ਼ ਨੂੰ, ਐਸਪੀਜ਼ ਨੂੰ ਜੋ ਹੈ ਨਿਰਦੇਸ਼ ਦਿੱਤੇ ਨੇ ਕਿ ਇੱਕ ਹਫ਼ਤੇ ਦੇ ਅੰਦਰ, ਇੱਕ ਹਫ਼ਤੇ ਦਾ ਸਮਾਂ ਹੈ ਤੁਹਾਡੇ ਕੋਲ ਤੇ ਤੁਸੀਂ ਅੱਗੇ ਦੀ ਰੂਪਰੇਖਾ ਤਿਆਰ ਕਰ ਲਵੋ ਤੇ ਜੋ ਬਾਰਡਰ ਹੈ ਖੋਲ੍ਹ ਦਿੱਤੇ ਜਾਣਗੇ। ਇਸ ਮਾਮਲੇ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਵੱਲੋਂ ਫੈਸਲੇ ਦਾ ਸਵਾਗਤ ਕੀਤਾ ਗਿਆ ਹੈ। ਉਹਨਾਂ ਨੇ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ supreme court ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਮੀਡੀਆ ਵੱਲੋਂ। ਦੇਖੋ, ਸਾਡੇ ਕੋਲੇ ਉਹਦੀ ਜਿਹੜੀ ਪ੍ਰੋਸੀਡਿੰਗ ਹੈ, ਜੋ ਵੀ ਕਾਰਵਾਈ supreme court 'ਚ ਚੱਲੀ ਆ, ਉਹਦੀ ਕਦੇ ਲੇਟ ਬਣੂਗੀ, ਫਿਰ ਸਾਨੂੰ ਕੱਲ੍ਹ ਮਿਲੂਗੀ, ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਆ। ਫਿਰ ਪੰਦਰਾਂ ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਹੇ ਆ, ਉਹ ਸਾਡੇ ਕੋਲ ਆ ਜੂਗੀ, ਫਿਰ ਅਸੀਂ ਮੀਟਿੰਗ ਕਰਾਂਗੇ ਪੰਦਰਾਂ ਅਗਸਤ ਤੋਂ ਬਾਅਦ ਦੋਵੇਂ ਫੋਰਮ, ਫਿਰ ਉੱਤੇ ਹਤਮੀ ਆਫੀਸ਼ੀਅਲੀ ਟਿੱਪਣੀ ਦਾ ਬਈ ਜਾਂ ਕੋ ਆਪਣਾ ਪੱਖ ਜਿਹੜਾ ਉਦੋਂ ਬਾਅਦ ਹੀ ਆਊਗਾ ਵੀ ਅਸਲ ਵਿੱਚ ਕੀ ਹੈਗਾ ਵਾ।
ਜਿੱਥੋਂ ਤੱਕ ਮੀਡੀਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਦੋਵੇਂ ਡੀਜੀਪੀ, ਜਿਵੇਂ ਸੁਣਿਆ ਜਾ ਰਿਹਾ, ਆਫੀਸ਼ੀਅਲੀ ਨਹੀਂ ਮੈਂ ਕਹਿੰਦਾ, ਵੀ ਗੱਲਬਾਤ ਕਰਨ ਜੀ, ਉਹ ਤੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾਂ ਨੇ, ਠੀਕ ਹੈ ਜੀ, ਜੋ ਵੀ ਹੈ। ਤੋ ਦੇਖੋ, ਜੇ ਰਸਤਾ ਖੁੱਲਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਦ ਹੋਊਗਾ, ਵਪਾਰੀ ਵਾਸਤੇ, ਟਰਾਂਸਪੋਰਟਰ ਵਾਸਤੇ, ਆਮ ਜਨਤਾ ਵਾਸਤੇ, ਸਾਰਿਆਂ ਵਾਸਤੇ, ਔਰ ਸਾਨੂੰ ਵੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਮੌਕਾ ਮਿਲੂਗਾ। ਬਾਕੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ। ਧੰਨਵਾਦ ਜੀ।